jalandhar ਦੇ ਵਿੱਚ ਉਸ ਵੇਲੇ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ ਜਦੋਂ ਮੁੜ ਤੋਂ jalandhar ਦੇ ਵਿੱਚ ਗੋਲੀ ਚੱਲਣ ਦੀ ਘਟਨਾ ਸਾਹਮਣੇ ਆਈ ਹੈ। ਇਸ ਦੌਰਾਨ ਇੱਕ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਇਆ। jalandhar ਮਹਾਨਗਰ ਦੇ ਵਿੱਚ ਇਹ ਘਟਨਾਵਾਂ ਲਗਾਤਾਰ ਵੱਧ ਰਹੀਆਂ ਨੇ। ਉੱਥੇ ਹੀ ਮਾਡਲ ਟਾਊਨ ਦੇ ਵਿੱਚ ਜਿੰਮ ਦੇ ਬਾਹਰ ਗੋਲੀ ਚੱਲੀ। ਸਭ ਤੋਂ ਪਹਿਲਾਂ ਨਜ਼ਰ ਇਹਨਾਂ ਤਸਵੀਰਾਂ ਤੇ ਮਾਰਦੇ ਹਾਂ ਤੇ ਫਿਰ ਕਰਦੇ ਹਾਂ ਪੂਰੇ ਮਾਮਲੇ ਤੇ ਗੱਲਬਾਤ। ਮਿਲੀ ਜਾਣਕਾਰੀ ਦੇ ਮੁਤਾਬਿਕ ਆਰਟੀਆਈ ਐਕਟਿਵਿਸਟ ਸਿਮਰਨਜੀਤ ਸਿੰਘ ਜਿੰਮ ਤੋਂ ਜਿਵੇਂ ਹੀ ਬਾਹਰ ਨਿਕਲਿਆ, ਇਸੇ ਦੌਰਾਨ ਦੋ ਨੌਜਵਾਨ ਆਏ ਅਤੇ ਉਸ ਦੇ ਉੱਤੇ ਹਮਲਾ ਕਰ ਦਿੱਤਾ, ਜਿਸ ਤੋਂ ਬਾਅਦ ਇਸ ਨੌਜਵਾਨ ਨੇ ਭੱਜ ਕੇ ਆਪਣੀ ਜਾਨ ਬਚਾਈ, ਜਿਸ ਨੇ ਕਿ ਮੀਡੀਆ ਨੂੰ ਪੂਰੀ ਜਾਣਕਾਰੀ ਸਾਂਝੀ ਕੀਤੀ। ਬਾਈਟ।
ਤੁਹਾਨੂੰ ਗੋਲੀ ਮਾਰਨੀ ਹੈ।
ਭਾਜੀ, ਕੀ ਨਾਮ ਕੀ ਹੈ ਪਹਿਲੇ ਤਾਂ ਦੱਸ ਦਿਓ।
ਮੇਰਾ ਸਿਮਰਨਜੀਤ ਸਿੰਘ।
ਸਿਮਰਨ ਜੀ, ਕੀ ਗੱਲ ਹੋਈ ਸੀ?
ਥ੍ਰੈਟ ਆਈ ਹੋਈ ਮੈਨੂੰ ਇੱਕ ਮਈ ਦੀ ਕਿ ਤੈਨੂੰ ਗੋਲੀ ਮਾਰਨੀ ਹੈ।
ਜੀ। ਜੀ।
It is in the notice of the police official. ਸਾਰੇ ਸੀਨੀਅਰਾਂ ਦੇ ਵੀ ਧਿਆਨ ਚ ਲਿਆਤਾ ਸੀਗਾ ਕਿ ਆਹ ਥ੍ਰੈਟ ਹੈਗੀ ਆ।
ਜੀ।
ਇੱਕ ਬੰਦਾ ਇਹਨਾਂ ਨੇ ਰਾਉਂਡ ਅਪ ਕਰਕੇ ਇੱਕ ਮਈ ਨੂੰ ਫੜਿਆ ਵੀ ਸੀ, ਜਿਹੜਾ ਕਹਿੰਦਾ ਸੀ ਸਾਨੂੰ ਸੁਪਾਰੀ ਮਿਲੀ ਤੁਹਾਡੀ ਮਾਰਨ ਦੀ।
ਜੀ।
ਉਸ ਤੋਂ ਬਾਅਦ ਇਹ ਸਾਰਿਆਂ ਦੇ ਧਿਆਨ 'ਚ ਹੈਗਾ ਸੀ ਮੈਟਰ ਕਿ ਮੈਨੂੰ ਗੋਲੀ ਕਿਸੇ ਟਾਈਮ ਵੀ ਮਾਰ ਸਕਦੇ ਨੇ।
ਹੂੰ।
ਉਹ ਹੁਣ ਅੱਜ ਬੰਦੇ ਆਏ ਆ, ਮੈਂ ਜਿਮ ਤੋਂ ਥੱਲੇ ਉਤਰਿਆ ਜਦੋਂ ਉਹਨਾਂ ਨੇ ਮੇਰੇ ਤੇ ਫਾਇਰ ਫੁਰ ਕੀਤੇ ਆ, ਮਿਸ ਫਾਇਰ ਹੋ ਗਿਆ ਜੀ।
ਸਰ, ਹੈ ਕੌਣ ਆ ਵਿਅਕਤੀ, ਕੌਣ ਆ ਉਹ?
ਹੈ ਕੌਣ ਬੰਦੇ?
ਦੇਖੋ, ਇਦਾਂ this is a vague threat, ਇਦਾਂ ਕੁਝ ਨਹੀਂ ਪਤਾ। ਉਹ ਇੱਕ ਐਫ ਆਈ ਆਰ ਦਰਜ ਹੈਗੀ ਹੈ, ਜਿਹੜਾ ਪਹਿਲੇ ਬੰਦਾ ਰਾਉਂਡ ਅਪ ਕੀਤਾ ਸੀ ਉਹਦਾ ਕੋਈ ਡਿਸਕਲੋਜ਼ਰ ਸੀ ਨਹੀਂ, ਕਾਲ ਨਹੀਂ ਆਈ।
ਸਰ, ਕਿੰਨੇ ਕਿੰਨੇ ਫਾਇਰ ਹੋਏ ਆ? ਕਾਲ ਵਗੈਰਾ ਆਈ ਸੀ ਤੁਹਾਨੂੰ ਥ੍ਰੈਟ ਦੀ? ਕਾਲ ਆਈ ਸੀ ਉਹਦੇ?
ਬੰਦਾ ਰਾਉਂਡ ਅਪ ਹੋਇਆ ਸੀਗਾ, ਉਹਨੇ ਕਿਹਾ ਸੀ ਕਿ ਅਸੀਂ ਮਾਰਨ ਆਏ ਆ।
ਜੀ।
ਦੇਖੋ, ਤਿੰਨ ਮਿਸਫਾਇਰ ਹੋਏ ਨੇ।
ਅੱਛਾ ਜੀ।
ਨੌਂ ਐਮ ਐਮ ਦੀ ਪਿਸਟਲ ਸੀ, ਪਿਸਟਲ ਸੀਗੀ, ਮੈਗਜ਼ੀਨ ਲੋਡ ਕਰ ਕੀਤੀ ਉਹਨੇ ਕਾਫੀ ਵਾਰੀ। ਮੈਂ ਬਹੁਤ ਭੱਜ ਕੇ ਆਪਣੀ ਜਾਨ ਬਚਾਈ ਹੈ, ਅਦਰਵਾਈਜ਼ ਵਿੱਚ ਦੋ ਜਣੇ ਸੀ।
ਕਿੰਨੇ ਲੜਕੇ ਸੀਗੇ ਸਰ ਜੀ? ਅੱਛਾ, ਦੋ ਜਣੇ ਸੀ। ਆਏ ਕਿੱਦਾਂ, ਗੱਡੀ 'ਚ ਆਏ?
ਹਾਂ, ਇਹ ਨਹੀਂ ਦੇਖਿਆ ਗਿਆ।
ਅੱਛਾ ਜੀ, ਤੇ ਤੁਸੀਂ ਸਰ, ਤੁਸੀਂ ਆਪਣੀ ਵਾਪਸ ਭੱਜ ਕੇ, ਸੀਸੀਟੀਵੀ ਆਈ, ਭੱਜ ਕੇ ਵਾਪਸ ਜਾਨ ਬਚਾਈ।
ਰੇਕੀ ਸੀਗੀ ਜੀ, ਰੇਕੀ ਬਸ ਜਾਨ ਬਚਾਈ।
ਉੱਪਰ ਤੱਕ ਵੀ ਉੱਪਰ ਤੱਕ ਵੀ ਗਏ ਆ ਉਹ, ਪੌੜੀਆਂ ਚੜੇ ਨੇ।
ਪੌੜੀਆਂ ਚੜੇ ਜੀ, ਪੌੜੀਆਂ। ਹਾਂਜੀ ਹਾਂ।
ਸਥਿਤੀ ਨੂੰ ਕਿਵੇਂ ਦੇਖਦੇ ਸਰ, jalandhar ਦੇ ਲਾਅ ਐਂਡ ਆਰਡਰ ਨੂੰ ਕਿਵੇਂ ਦੇਖਦੇ ਹੋ?
ਨਹੀਂ, ਇਸ ਬਾਰੇ ਦੇਖੋ, this is not a right time to comment on the law and order or C P, ਠੀਕ ਹੈ ਨਾ ਜੀ?
ਹੂੰ।
ਸੋ ਆਹ ਇਨਸੀਡੈਂਟ ਹੈ ਜਿਹੜਾ,
ਜਿਹੜੀ ਜਿਹੜੀ ਤੁਹਾਨੂੰ ਉਹ ਆਈ ਹੈ, ਕੋਈ ਰਿਕਾਰਡਿੰਗ ਹੈ ਤੁਹਾਡੇ ਕੋਲ, ਜਿਹੜੀ ਕੋਈ ਥ੍ਰੈਟ ਕਾਲ ਆਈ ਜਿਹੜੀ ਪਿਛਲੀ ਵਾਰੀ?
ਕਿਉਂਕਿ ਸਰ ਸਮਾਂ ਵੀ ਵੇਖਿਆ ਨੌਂ ਤੋਂ ਸਾਢੇ ਨੌਂ ਦਾ ਕੋਈ ਜ਼ਿਆਦਾ ਸਮਾਂ ਨਹੀਂ।
ਨਹੀਂ ਨਹੀਂ, it is in the notice of police.
ਹੂੰ।
ਇੱਕ ਬੰਦਾ ਰਾਉਂਡ ਅਪ ਕੀਤਾ, ਉਹਦੇ ਕੋਲ ਪਿਸਟਲ ਤਿੰਨ ਬਰਾਮਦ ਹੋਏ, ਰੌਂਦ ਬਰਾਮਦ ਹੋਏ ਸੀ।
ਕਿਹੜੇ ਥਾਣੇ ਸਰ ਕੰਪਲੇਂਟ ਹੋਈ ਹੈ, ਕਿਹੜੇ ਥਾਣੇ ਨੇ ਰਾਉਂਡ ਅਪ ਕੀਤਾ?
ਇਹ ਪਰਚਾ ਮਕਸੂਦਾਂ ਦਾ ਹੈਗਾ।
ਮਕਸੂਦਾ ਜੀ। ਸੋ ਮੌਕੇ ਤੇ ਏਸੀਪੀ ਮਾਡਲ ਜਿਹੜੇ ਆਏ ਨੇ, ਗੱਲਬਾਤ ਕਰਦੇ ਮੈਡਮ ਦੇ ਨਾਲ ਵੀ।
ਹਾਂ, ਉਹਨੇ ਉਦੋਂ ਮੈਨੂੰ ਦੋ ਤੁਹਾਨੂੰ ਦੱਸ ਦਈਏ ਮੌਕੇ ਤੇ
ਉੱਥੇ ਇਸ ਮਾਮਲੇ ਨੂੰ ਲੈ ਕੇ ਪੁਲਿਸ ਵੱਲੋਂ ਪੀੜਤ ਸਿਮਰਨਜੀਤ ਸਿੰਘ ਦੇ ਬਿਆਨ ਦਰਜ ਕਰ ਲਏ ਅਤੇ ਸੀਸੀਟੀਵੀ ਫੁਟੇਜ ਦੇ ਆਧਾਰ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਤਾਂ ਉਹਦੇ ਏਰੀਆ ਵਿੱਚ ਛੇ ਨੰਬਰ ਥਾਣੇ 'ਚ ਸਾਨੂੰ ਇੰਟੀਮੇਸ਼ਨ ਮਿਲੀ ਸੀ ਕਿ ਇੱਥੇ ਸਟਾਰਬਕਸ ਦੇ ਲਾਗੇ ਜਿਹੜਾ ਜਿਮ ਹੈ ਜੀ, ਉੱਥੇ ਫਾਇਰਿੰਗ ਹੋਈ ਹੈ। ਅਸੀਂ ਮੌਕੇ ਤੇ ਪਹੁੰਚੇ ਹਾਂ ਤੇ ਉਹਨੂੰ ਇਨਵੈਸਟੀਗੇਟ ਕਰ ਰਹੇ ਹਾਂ, ਜਿਹੜਾ ਕਿ ਇੱਕ ਬੰਦਾ ਸੁਖਪ੍ਰੀਤ ਸਿੰਘ ਆਪਣਾ ਜਿਮ ਜਾਂਦੇ ਸੀ ਤੇ ਰਾਤੀ ਸਵਾ ਨੌ ਦਾ ਟਾਈਮ ਸੀ ਜਦੋਂ ਉਹ ਵਾਪਸੀ ਸਿਮਰਨਜੀਤ, ਸੌਰੀ।
ਮੈਮ, ਸੁਖਪ੍ਰੀਤ ਕੇ ਸਿਮਰਨਜੀਤ? ਜੀ ਜੀ।
ਹਾਂਜੀ, ਉਹ ਵਾਪਸੀ 'ਚ ਆਪਣੀ ਗੱਡੀ 'ਚ ਜਦੋਂ ਬਹਿ ਸੀ ਇੱਕ ਬੰਦੇ ਨੇ ਉਹਨਾਂ ਤੇ ਪਿਸਟਲ ਕੱਢ ਕੇ ਫਾਇਰ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਬਟ ਉਹ ਫਾਇਰ ਮੁਕੰਮਲ ਨਹੀਂ ਹੋਇਆ, ਮਿਸਫਾਇਰ ਹੋਇਆ ਜੀ।
ਮੈਮ, ਕੰਪਲੇਨਰ ਨੇ ਕੀ ਨਾਂ ਵਗੈਰਾ ਕੀ ਹੈ, ਕੌਣ ਵਿਅਕਤੀ ਨੇ ਉਹ?
ਜੀ, ਹਜੇ ਉਹ ਉਹਨਾਂ ਦੇ ਬਿਆਨ ਲੈਣ ਲੱਗਿਆ ਸੀ ਤੇ ਕਾਰਨ ਉਹਨਾਂ ਦੇ ਅਕੋਰਡਿੰਗ ਕੀ ਪਹਿਲਾਂ ਵੀ ਉਹਨਾਂ ਨੂੰ ਥ੍ਰੈਟਸ ਆਈਆਂ ਨੇ, ਉਹ ਚੀਜ਼ਾਂ this is the part of investigation, we'll verify.
ਇਸ ਇਹ ਵੀ ਸਾਹਮਣੇ ਕਹਿੰਦੇ ਕਿ ਪਹਿਲਾਂ ਵੀ ਮਕਸੂਦਾ ਥਾਣੇ ਦੇ ਵਿੱਚ ਆਲਰੇਡੀ ਕੰਪਲੇਂਟ ਦਰਜ।
ਹਾਂਜੀ, ਉਹ ਸਾਰਾ ਕੁਝ ਜੀ ਦੇਖਣ ਵਾਲਾ ਹੈ ਤੇ ਤੁਹਾਡੇ ਤੱਕ ਸਾਰੀ ਇਨਫੋਰਮੇਸ਼ਨ।
ਮੈਡਮ, ਕਿੰਨੇ ਬੈਕ ਦੀ ਕੋਈ ਸੀਸੀਟੀਵੀ ਹੈਗੀ, ਉਹ ਤੁਸੀਂ ਦੇਖੀ?
ਸੀਸੀਟੀਵੀ ਫੁਟੇਜ ਦੇਖ ਵਿੱਚ ਦੋ ਬੰਦੇ ਦਿਖੇ ਵੀ ਨੇ, ਆਇਡੈਂਟੀਫਾਈ ਨਹੀਂ ਹੋ ਪਾਏ, ਨਾ ਹੀ ਇਹਨਾਂ ਨੇ ਕੋਈ ਆਇਡੈਂਟੀਫਾਈ ਕੀਤੇ।
ਕਿੰਨੇ ਹੋਏ ਨੇ ਫਾਇਰ? ਕਿੰਨੇ?
ਮੈਮ, ਦੋ ਕਹਿੰਦੇ ਰੌਂਦ ਵੀ ਲੱਭੇ।
ਤਾਂ ਲੱਭੇ ਆ ਪਤਾ ਵੀ ਆਪਾਂ ਨੇ ਬੰਦਾ ਅਰੈਸਟ ਕੀਤਾ ਸੀਗਾ, ਉਹੀ ਤੇ ਬੰਦਾ ਨਹੀਂ ਵਿੱਚ ਹੈਗਾ?
ਜੀ, ਉਹ ਚੀਜ਼ ਫਿਰ ਵੈਰੀਫਾਈ ਕਰਾਂਗੇ। ਹੁਣ ਤੇ ਆਪਾਂ ਇਹੀ ਦੇਖ ਲਿਆ ਕਿ ਦੋ ਟੀਮਸ ਬਣਾ ਕੇ ਬੈਕਵਰਡ ਫਾਰਵਰਡ ਲਿੰਕ ਸਾਰੇ ਦੇਖਾਂਗੇ ਜੀ, ਕੈਮਰਾ ਚੈੱਕ ਕਰਾਂਗੇ ਕਿ ਕਿੱਥੋਂ ਇਹ ਬੰਦੇ ਆਏ ਤੇ ਉਹਨਾਂ ਨੂੰ ਫਿਰ ਅਰੈਸਟ ਕਰਕੇ ਅੱਗੇ ਦੀ ਕਰ
ਮੈਮ, ਥਾਣੇ ਦੀ ਕੁਛ ਹੀ ਦੂਰੀ ਤੇ ਘਟਨਾ ਸਾਰੀ ਵਾਪਰ ਗਈ ਹੈ, ਉਦੋਂ ਪੋਸ਼ ਇਲਾਕਾ, ਸਾਰੇ ਮਾਰਕੀਟ ਚਹਿਲ ਪਹਿਲ ਲਈ ਕੁਝ ਜ਼ਿਆਦਾ ਸਮਾਂ ਵੀ ਨਹੀਂ ਹੋਇਆ। ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ, jalandhar ਦਾ ਲਾਅ ਐਂਡ ਆਰਡਰ?
ਜੀ, ਇਹ ਹੁਣ ਕ੍ਰਾਈਮ ਤੇ ਹਰ ਪਾਸੇ ਹੁੰਦਾ ਹੀ ਹੈ ਤੇ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਜਿਹੜਾ ਕ੍ਰਾਈਮ ਹੋ ਰਿਹਾ ਉਹਨੂੰ ਡਿਟੈਕਟ ਕਰਕੇ ਤੇ ਉਹਨੂੰ ਇਨਵੈਸਟੀਗੇਟ।
ਆਮ ਲੋਕਾਂ ਨੂੰ, ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹੁੰਦੇ, ਕਿਉਂਕਿ ਡਰ ਪੈਦਾ ਹੋ ਜਾਂਦਾ ਜੀ ਜਦੋਂ ਇੱਦਾਂ ਦੀ ਘਟਨਾ ਹੋ ਰਹੀ ਆਸ-ਪਾਸ?
ਜੀ, ਸਾਰਿਆਂ ਨੂੰ ਇਹੀ ਮੇਰਾ ਮੈਸੇਜ ਹੈ ਕਿ ਇਦਾਂ ਦੀ ਕੋਈ ਗੱਲ ਨਹੀਂ ਹੈ, Jalandhar Police is always there for their safety and if there is any issue they can contact us on one one. Thank.
ਖੈਰ, ਦੇਖਿਆ ਜਾਵੇ ਤਾਂ ਲਗਾਤਾਰ ਕ੍ਰਾਈਮ ਦੀਆਂ ਵਾਰਦਾਤਾਂ ਵਿੱਚ ਇਜ਼ਾਫਾ ਹੁੰਦਾ ਜਾ ਰਿਹਾ ਹੈ। ਲੋਕ ਆਪਣੀਆਂ ਨਿੱਜੀ ਰੰਜਿਸ਼ਾਂ ਨੂੰ ਲੈ ਕੇ ਕਿਸ ਸਮੇਂ ਆਪਣਾ ਬਦਲਾ ਲੈ ਲੈਣ ਜਾਂ ਫਿਰ ਕਿਹੜੀ ਗੱਲ ਦੀ ਤਕਰਾਰਬਾਜ਼ੀ ਕਰਕੇ ਉਹਨਾਂ ਦੇ ਵੱਲੋਂ ਹਮਲਾ ਕੀਤਾ ਜਾਵੇ, ਕਿਸ ਦਾ ਕੁਝ ਵੀ ਨਹੀਂ ਕਿਹਾ ਜਾ ਸਕਦਾ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।